ਕਰਨਲ ਮਾਮਲੇ ਦੇ ਵਿੱਚ ਫੌਜੀ ਅਫਸਰ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ, ਉਹ ਤੁਹਾਨੂੰ ਸੁਣਾਉਂਦੇ ਆ ਪਹਿਲਾਂ, ਫਿਰ ਆਪਾਂ ਗੱਲਬਾਤ ਕਰਾਂਗੇ। ਤੇ ਵੀਡੀਓ ਸਕਿੱਪ ਨਹੀਂ ਕਰਨਾ ਤੇ ਸਾਰੀ ਵੀਡੀਓ ਵੇਖਿਓ, ਸਾਥ ਦਿਓ ਸੱਚ ਦਾ, ਕਿਉਂਕਿ ਅਸੀਂ ਵੀ ਜਿੰਨੀ ਕੋਸ਼ਿਸ਼ ਹੁੰਦੀ ਆ ਓਨੀ ਕੋਸ਼ਿਸ਼ ਕਰ ਰਹੇ ਆ, ਵੱਧ ਤੋਂ ਵੱਧ ਕਰ ਰਹੇ ਆ। ਤੇ ਇੱਕ ਸਿੱਖ ਕੌਮ ਨੂੰ ਬੇਨਤੀ ਆ ਤੇ ਨਾਲ ਹੀ ਕਰਨਲ ਦੇ ਪਰਿਵਾਰ ਨੂੰ ਬੇਨਤੀ ਹੈ ਕਿ ਸੀਬੀਆਈ ਜਾਂਚ ਕਰਾਈ ਜਾਵੇ ਤੇ ਨਾਲ ਹੀ ਜਿਹੜਾ 13 ਮਾਰਚ ਨੂੰ ਐਨਕਾਊਂਟਰ ਕਰਕੇ ਆਇਆ ਜਸਪ੍ਰੀਤ ਦਾ, ਉਹ ਵੀ ਜਿਹੜਾ ਸੱਚ ਉਹਦਾ ਸਾਹਮਣਾ ਆ ਸਕੇ ਕਿ ਉਹ ਅਸਲੀ ਸੀ ਜਾਂ ਫੇਕ ਸੀ ਜਾਂ ਕਿਸ ਤਰ੍ਹਾਂ ਕੀ ਕੁਝ ਹੋਇਆ ਉਸ ਨੌਜਵਾਨ ਦੇ ਨਾਲ। ਤੇ ਉਸ ਤੋਂ ਬਾਅਦ ਕਰਨਲ ਨੂੰ ਕਿੰਨਾ ਕਰਕੇ ਕੁੱਟਿਆ, ਉਹਦੇ ਵਿੱਚ ਰੀਜਨ ਵੱਡੇ ਵੱਡੇ ਨਿਕਲ ਸਕਦੇ ਆ, ਉਹਦੇ ਪਿੱਛੇ ਹੱਥ ਕਿਹਦਾ ਗਾ ਤੇ ਕਿਉਂ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ। ਪਹਿਲਾਂ ਹਿਮਾਚਲ ਦੇ ਵਿੱਚ ਇਹ ਮਾਹੌਲ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦਾ ਝੰਡੇ ਲੈ ਕੇ ਜਿਹੜਾ ਮਾਹੌਲ ਖਰਾਬ ਕੀਤਾ, ਕਿਸਾਨਾਂ ਉੱਤੇ ਤਸ਼ੱਦਦ ਕੀਤਾ, ਇਹ ਹੱਥ ਕਿਹਦਾ ਗਾ ਇਹਦੇ ਪਿੱਛੇ, ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ, ਇਹ ਸਭ ਤੋਂ ਵੱਡਾ ਸਵਾਲ ਆ। ਜੇਕਰ ਤੁਸੀਂ ਅੱਜ ਸੀਬੀਆਈ ਜਾਂਚ ਨਾ ਕਰਾਈ, ਯਾਦ ਰੱਖ ਲਿਓ ਕਿ ਤੁਹਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਜਾਊਗਾ। ਤੁਹਾਨੂੰ ਪਹਿਲਾਂ ਇੱਕ ਫੌਜੀ ਅਫਸਰ ਦੀ ਵੀਡੀਓ ਸੁਣਾਉਣੇ ਆ ਜਿਹਨੇ ਵੱਡੇ ਖੁਲਾਸੇ ਕੀਤੇ ਆ, ਤੇ ਵੀਡੀਓ ਨਾਲ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਵੀਡੀਓ ਸੁਣਾਉਣਾ ਮੈਂ, ਕਰਨਲ ਮਾਮਲੇ ਦੇ ਵਿੱਚ ਵੱਡਾ ਅਪਡੇਟ ਆ ਕਿ ਫੌਜੀ ਜਿਹੜੇ ਫੌਜ ਦੇ ਜਵਾਨ ਨੇ, ਫੌਜ ਦੇ ਜੋ ਕਰਨਲ ਨੇ, ਉਹਨਾਂ ਵੱਲੋਂ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਪੁਲਿਸ ਦੇ ਉੱਪਰ। ਕੀ ਕੁਝ ਹੋ ਰਿਹਾ ਗਾ ਤੁਹਾਨੂੰ ਸੁਣਾਉਣੇ ਆ ਕਿ ਆਖਰ ਪੁਲਿਸ ਵਾਲੇ ਦੀਆਂ ਤਾਰਾਂ ਕਿੱਥੇ ਕਿੱਥੇ ਜੁੜ ਰਹੀਆਂ ਨੇ। ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ ਗਾ।
हूँ। नंबर 1 तो ये देशद्रोह है कि उन्होंने कर्नल साहब का आइडेंटिटी कार्ड भी लिया, मोबाइल भी लिया। हो सकता है उन पुलिस वालों के लिंक किसी पाकिस्तान या शत्रु देश के साथ हों। वो उस आइडेंटिटी कार्ड को शत्रु देश के हाथों बेच भी सकते हैं, उसकी कॉपी भी बना सकते हैं। आजकल प्रिंट मीडिया इतना एडवांस है कि आइडेंटिटी कार्ड से हूबहू बन सकता है, कोई पहचान भी नहीं होती। और जो हमारे कर्नल साहब के पास, जो कर्नल साहब सेना मुख्यालय में सेवारत हैं, उनके मोबाइल में कितनी इम्पोर्टेंट जानकारियां होंगी, वो सारी इंफॉर्मेशन हो सकता है वो किसी दूसरे देश को लीक कर दें।
आपको डर है इस बात का?
मुझे डर है और मुझे इन पुलिस वालों के ऊपर देशद्रोह का मुकदमा भी होना चाहिए, ह्यूमन राइट्स को भी एक्शन लेना चाहिए। और जितनी भी हमारी खुफिया एजेंसीज हैं, जितनी भी हमारी इन्वेस्टिगेशन एजेंसीज हैं, उन सबको, पुलिस वालों को रिमांड लेकर के और पूरी जांच करनी चाहिए, ताकि आगे से कोई इस ऐसी दुर्घटनाओं की पुनरावृत्ति ना हो।
आपने कभी ऐसा देखा?
ਆ ਫੌਜ ਦਾ ਵੱਡਾ ਮੁਖੀਆ ਕਰਨਲ ਰਿਟਾਇਰ ਹੋਇਆ, ਵੱਡੇ ਖੁਲਾਸੇ ਕੀਤੇ ਨੇ ਕਿ ਜਿਹੜੇ ਕਿ ਪਾਕਿਸਤਾਨ ਦੇ ਨਾਲ ਤਾਰਾਂ ਜੁੜ ਸਕਦੀਆਂ ਨੇ, ਕਿਉਂਕਿ ਆਪਾਂ ਨੂੰ ਪਤਾ ਕਿ ਪਾਕਿਸਤਾਨ ਦੇ ਵਿੱਚੋਂ ਐਵੇਂ ਨਹੀਂ ਹਥਿਆਰ ਆਉਂਦੇ, ਐ ਨਹੀਂ ਗੋਲਾ ਬਰੂਦ ਆਉਂਦਾ, ਐਵੇਂ ਨਹੀਂ ਚਿੱਟਾ ਆਉਂਦਾ, ਐਵੇਂ ਨਹੀਂ ਡਰੋਨ ਆਉਂਦੇ। ਇਹ ਮਿਲੀ ਭੁਗਤ ਕਰਕੇ ਸਾਰਾ ਕੁਝ ਹੋ ਰਿਹਾ ਹੈਗਾ ਅੱਜ, ਜਿਹੜਾ ਕਿ ਪੰਜਾਬ ਨੂੰ ਖਾਸ ਕਰਕੇ ਨਿਸ਼ਾਨਾ ਬਣਾਇਆ ਜਾ ਰਿਹਾ ਹੈਗਾ। ਬੜੀ ਸੋਚਣ ਤੇ ਸਮਝਣ ਵਾਲੀ ਗੱਲ ਆ। ਇੱਥੇ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਆ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। 12 ਪੁਲਿਸ ਮੁਲਾਜ਼ਮਾਂ ਉੱਤੇ ਜਿਹੜਾ ਇਸ ਫੌਜੀ ਅਫਸਰ ਨੇ ਕਿਹਾ ਕਿ ਦੇਸ਼ ਧਰੋਹ ਦਾ ਮੁਕੱਦਮਾ ਚਲਾਉਣਾ ਚਾਹੀਦਾ। ਮੈਂ ਕਹਿਣਾ ਕਿ ਫੌਜ ਨੂੰ ਇਹ ਐਕਸ਼ਨ ਆਪਣੇ ਹੱਥ ਵਿੱਚ ਕਿਉਂ ਨਹੀਂ ਲੈਂਦੀ? ਫੌਜ ਕਿਉਂ ਪੁਲਿਸ ਦੇ ਮੂੰਹ ਵੱਲ ਵੇਖ ਰਹੀ ਆ? ਕਿਉਂ ਸਰਕਾਰ ਦੇ, ਪੰਜਾਬ ਸਰਕਾਰ ਦੇ ਮੂੰਹ ਵੱਲ ਦੇਖ ਰਹੀ ਆ? ਕੀ ਅੱਜ ਦੇਸ਼ ਦੇ ਰਾਖੇ ਐਡੇ, ਮੈਂ ਕਹਿ ਦਾਂਗਾ ਵੀ ਇੱਕ ਮੈਨੂੰ ਮਾਫ ਕਰਨਾ, ਮੈਨੂੰ ਗੱਲ ਕਹਿਣੀ ਪੈ ਰਹੀ ਆ ਕਿ ਡਰਪੋਕ ਹੋ ਗਏ ਨੇ, ਡਰ ਰਹੇ ਨੇ ਇਹਨਾਂ ਤੋਂ। ਮੈਂ ਇਹ ਗੱਲ ਕਹੂੰਗਾ, ਸ਼ਬਦ ਮਾਫ ਕਰਨਾ, ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਮੈਨੂੰ ਸ਼ਬਦ ਇਹ ਯੂਜ਼ ਕਰਨੇ ਪੈ ਰਹੇ ਨੇ। ਫੌਜ ਕਿਉਂ ਨਹੀਂ ਐਕਸ਼ਨ ਲੈ ਰਹੀ? ਫੌਜ ਦਾ ਕੁੱਟਿਆ ਹੋਵੇ ਕਰਨਲ, ਫੌਜ ਦਾ ਕੁੱਟਿਆ ਹੋਵੇ ਕਰਨਲ ਦਾ ਮੁੰਡਾ, ਪਾਟਿਆ ਹੋਵੇ ਉਹਦਾ ਸਿਰ, ਤੇ ਅੱਜ ਬੇਇੱਜ਼ਤੀ ਹੋਈ ਹੋਵੇ ਸਾਰੇ ਸੰਸਾਰ ਆਲ ਵਰਲਡ ਦੇ ਵਿੱਚ, ਤੇ ਕੱਲ੍ਹ ਨੂੰ ਤੁਹਾਨੂੰ ਚੀਨ ਵਾਲੇ, ਪਾਕਿਸਤਾਨ ਵਾਲੇ ਤੁੰਬਕਾਂ ਮਾਰਨਗੇ ਕਿ ਤੁਹਾਡਾ ਉਹ ਦੇਖੋ ਕਰਨਲ ਕੁੱਟਿਆ ਪਿਆ। ਤਸਵੀਰਾਂ ਵਾਇਰਲ ਹੋ ਰਹੀਆਂ ਨੇ ਸਾਰੇ ਤੱਕ। ਤੁਸੀਂ ਅੱਜ ਆਪ ਕਹਿ ਰਹੇ ਹੋ ਕਿ ਇਹਨਾਂ ਦੇ ਹੱਥ ਖੁਫੀਆ ਏਜੰਸੀਆਂ ਨਾਲ ਮਿਲੇ ਹੋਏ ਨੇ, ਇਹਨਾਂ ਤੇ ਦੇਸ਼ ਧਰੋਹ ਦਾ ਮੁਕੱਦਮਾ ਚਲਾਉਣਾ ਚਾਹੀਦਾ ਪੁਲਿਸ ਅਫਸਰਾਂ ਤੇ। ਇਹ ਬੜਾ ਵੱਡੀ ਸਵਾਲ ਆ, ਬੜੀ ਸੋਚਣ ਵਾਲੀ ਗੱਲ ਆ ਇਹ। ਦੂਸਰੇ ਪਾਸੇ ਮੈਂ ਤੁਹਾਨੂੰ ਇੱਕ ਪੰਜਾਬ ਪੁਲਿਸ ਦੇ ਥਾਣੇਦਾਰ ਦਾ ਜਿਹੜਾ ਇੱਕ ਹੋਰ ਇੰਟਰਵਿਊ ਆ, ਜਿਹੜਾ ਕਿ ਜਸਪ੍ਰੀਤ ਜੱਸੂ ਜਿਹੜਾ ਚੁੱਕ ਕੇ ਮਾਰਿਆ, ਜਿਹੜਾ ਕਿ ਕਹਿੰਦੇ ਆ ਕਿ ਬੱਚੇ ਨੂੰ ਕਿਡਨੈਪ ਕੀਤਾ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੇ ਬੱਚੇ ਨੂੰ ਕੋਈ ਕਿਡਨੈਪ ਕੀਤਾ, ਉਹਨੂੰ ਫੜ ਲਓ, ਉਹ ਤੋਂ ਪੁੱਛਗਿੱਛ ਕਰੋ ਕਿ ਭਾਈ ਤੂੰ ਕਿੱਥੋਂ ਆਇਆ। ਪਰ ਇਹ ਨਹੀਂ ਕਿ ਪੁਲਿਸ ਨੇ ਮੁੱਦੇ ਹੀ ਮੁਕਾ ਦਿੰਦੇ ਆ, ਪਹਿਲੇ ਹੀ ਖਤਮ ਕਰ ਦਿੰਦੇ ਆ। ਇਹ ਬੜਾ ਵੱਡਾ ਸਵਾਲ ਆ ਅੱਜ।
ਅਫਸਰ ਤੱਕ ਗੱਲ ਜਾਂਦੀ ਹੋਵੇ, ਮਿੰਟ 'ਚ ਡਿਸਮਿਸ ਕਰ ਦਿੰਦੇ ਆ ਮੁਲਾਜ਼ਮਾਂ ਨੂੰ, 2 ਮਿੰਟ ਲਾਉਂਦੇ ਆ, ਆਪਦੇ ਤੇ ਕਦੇ ਗੱਲ ਨਹੀਂ ਲੈਂਦੇ ਹੁੰਦੇ ਅਫਸਰ। ਇਹਦੇ 'ਚ ਕਾਰਨ ਇਹ ਆ, ਉਹ ਮੁਕਾਬਲੇ ਦੀਆਂ ਪਰਤਾਂ ਵੀ ਨਾਲ ਖੁੱਲ੍ਹਦੀਆਂ, ਜਿਹੜੇ ਬੱਚੇ ਨੂੰ ਛੁਡਵਾਇਆ ਗਿਆ, ਉਹ ਐਨਕਾਊਂਟਰ ਜਿਹੜਾ ਇੱਕ NRI ਮੁੰਡੇ ਦਾ ਕੀਤਾ। ਹੁਣ ਕੁਛ ਕਹਿ ਰਹੇ ਆ ਜੀ ਪੁਲਿਸ ਦਾ ਮਨੋਬਲ ਡਿੱਗਦਾ ਜੀ, ਇਹਨਾਂ ਨੇ ਏਡੀ ਵੱਡੀ ਕੰਮ ਕੀਤਾ। ਇਹ ਕੋਈ ਅਹਿਸਾਨ ਥੋੜ੍ਹੀ ਹੈ। ਅਸੀਂ ਵਰਦੀ ਪਾਈ ਆ, ਭਰਤੀ ਹੋਏ ਆ, ਮਿਲਟਰੀ 'ਚ ਜਵਾਨ ਜਿਹੜੇ ਜਾਂਦੇ ਉਹਨਾਂ ਨੂੰ ਵੀ ਪਤਾ ਵੀ ਉੱਥੇ ਲੜਾਈ ਲੱਗਦੇ ਆ, ਸਾਡੇ ਨਾਲ ਕੁਛ ਵੀ ਹੋ ਸਕਦਾ। ਇਹ ਇੱਕ ਡਿਊਟੀ ਦਾ ਹਿੱਸਾ, ਇਹ ਕੋਈ ਦੁਨੀਆ ਤੇ ਅਸੀਂ ਅਹਿਸਾਨ ਥੋੜ੍ਹੀ ਕੀਤਾ। ਇਹਨਾਂ ਲੋਕਾਂ ਦੀ ਭਰਤੀ ਹੋਣ ਵੇਲੇ ਦੀ ਲਾਈਫ ਦੇਖ ਲਓ ਤੇ ਉਦੋਂ ਬਾਅਦ ਜਦੋਂ SHO ਲੱਗਦੇ, ਉਦੋਂ ਬਾਅਦ ਦੀ ਇਹਨਾਂ ਦੀ ਜ਼ਿੰਦਗੀ ਵੇਖ ਲਓ, ਇਹਨਾਂ 'ਚ ਕੀ ਤਬਦੀਲੀਆਂ ਆਉਂਦੀਆਂ, ਕਿਹੋ ਜਿਹੀਆਂ ਇਹਨਾਂ ਕੋਲੇ ਗੱਡੀਆਂ, ਕਿਹੋ ਜਿਹੇ ਫੋਨ, ਤਨਖਾਹਾਂ ਦੇ ਵਿੱਚ ਤਾਂ ਉਹ ਚੀਜ਼ਾਂ ਆ ਹੀ ਨਹੀਂ ਸਕਦੀਆਂ।
ਉਹ ਤੁਸੀਂ ਕੋਈ ਅਹਿਸਾਨ ਨਹੀਂ ਕਰ ਰਹੇ, ਤੁਹਾਡਾ ਲਾਈਫ ਸਟਾਈਲ ਚੇਂਜ ਹੁੰਦਾ ਹੈ। ਇਹਨਾਂ ਕੁਰਸੀਆਂ ਤੇ ਮਾਣ ਇੱਜ਼ਤ ਮਿਲਦਾ, ਤੁਹਾਨੂੰ ਇਨਾਮ ਦਿੱਤਾ ਗਿਆ, ਤਰੱਕੀਆਂ ਦੀ ਐਲਾਨ ਕੀਤਾ ਗਿਆ, ਪਰ ਇਹ ਥੋੜ੍ਹੀ ਆ ਵੀ ਤੁਸੀਂ ਤੇ ਜੇ ਇਹ ਕੰਮ ਕਰਕੇ ਤੁਹਾਨੂੰ ਕੋਈ ਇਖਤਿਆਰ ਮਿਲ ਜਾਂਦਾ ਵੀ ਤੁਸੀਂ ਜਿਹਦੀ ਮਰਜ਼ੀ ਪੱਗ ਲਾਹ ਲਓ, ਜਿਹਦੀ ਮਰਜ਼ੀ ਗਿੱਟੇ ਕੁੱਟੋ। ਲਈ ਹੋਣੀ ਚਾਹੀਦੀ ਆ। ਤੇ ਦੂਸਰੀ ਗੱਲ ਇਹ ਹੈ, ਇੱਕ ਜਿਹੜਾ ਸਬ ਇੰਸਪੈਕਟਰ ਰੈਂਕ ਦੀ ਭਰਤੀ ਹੈ, ਸਰਕਾਰ ਨੂੰ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਅੱਗੇ ਇੰਸਪੈਕਟਰ ਭਰਤੀ ਹੁੰਦੇ ਸੀ ਜਾਂ ASI ਭਰਤੀ ਹੁੰਦੇ ਸੀ। ਜਿਹੜੇ ਇੰਸਪੈਕਟਰ ਭਰਤੀ ਹੁੰਦੇ ਸੀ, ਉਹ ਚੰਗੇ ਪੜ੍ਹੇ ਲਿਖੇ ਬੱਚੇ ਆਉਂਦੇ ਸੀ, ਨੌਜਵਾਨ ਮੁੰਡੇ ਚੰਗੇ ਘਰਾਂ ਚੋਂ ਤਕਰੀਬਨ ਆਉਂਦੇ ਸੀ। ਤੇ ਉਹਨਾਂ ਦਾ ਇਹ ਹੁੰਦਾ ਸੀਗਾ ਵੀ ਉਹ ਉਹਨਾਂ ਦੇ ਕੋਰਸ ਕਰਦੇ ਆ ਜਾਂ ਦੋ ਚਾਰ ਸ਼ਿਫਟਾਂ SHO ਕੱਢ
ਇਹ ਪੁਲਿਸ ਮੁਲਾਜ਼ਮ ਆ, ਸਾਬਕਾ ਰਿਟਾਇਰ ਹੋਇਆਗਾ, ਬੜੇ ਵੱਡਾ ਖੁਲਾਸੇ ਨੇ, ਕਿਉਂਕਿ ਪੜ੍ਹਿਆ ਲਿਖਿਆ ਜੋ ਬੰਦਾ ਹੁੰਦਾ ਉਹਨੂੰ ਸਾਰੀ ਜਾਣਕਾਰੀ ਹੁੰਦੀ ਆ। ਅੱਗੇ ਤੁਹਾਨੂੰ ਮੈਂ ਇੱਕ ਹੋਰ ਫੌਜੀ ਨੌਜਵਾਨ ਦਾ ਜਿਹੜਾ
आप एक इनकाउंटर करके आपका दिमाग साहब के आसमान पर चला गया। चलिए मेरे फौजी भाई के साथ ग्लेशियर में जाइए, कुपवाड़ा में जाइए, अनंतनाग में जाइए, आपको पता चलेगा इनकाउंटर कैसे होता है। घंटे रात को जंगल में भटकते हुए वो आतंकी से लोहा लेते हैं। आपको शर्म आनी चाहिए थी कि आपने उनके गिरेबान पर हाथ डाला है। आप उसके साथ खड़े हैं, लेकिन ऐसे लोगों ने भारतीय सेना पर हाथ डाला है, उनके स्वाभिमान पर। आज सारे देश में एक बवंडर मचा हुआ है। देशवासियों का गुस्सा चरम पर है। घटना सभी जानते हैं कि आज से 10 दिन पहले पटियाला में जो एक शर्मनाक घटना हुई है, दो वर्दी वाले लोग आपस में जिनकी लड़ाई हुई है, लेकिन पुलिस वालों ने अनुशासन तोड़ते हुए हमारे कर्नल पुष्पेंद्र बाठ, उनके बेटे अंगद बाठ पर जो जानलेवा हमला किया है, उनकी एक बाजू फ्रैक्चर हो गई, उनके बेटे की नाक की हड्डी टूट गई है। क्या ये हमारी पुलिस है?
ਅੱਗੇ ਤੁਹਾਨੂੰ ਇੱਕ ਹੋਰ ਛੋਟੀ ਜਿਹੀ ਵੀਡੀਓ ਸੁਣਾ ਕੇ ਗੱਲਬਾਤ ਕਰਦੇ ਹਾਂ, ਬੜੀ ਧਿਆਨ ਦੇ ਨਾਲ ਸੁਣਿਓ। ਤੁਹਾਨੂੰ ਮੈਂ ਰੋਂਗਟੇ ਖੜ੍ਹੇ ਕਰਨ ਵਾਲੀਆਂ ਗੱਲਾਂ ਦਾ ਖੁਲਾਸਾ ਕਰਦਾ ਤੇ ਦੱਸ ਦਾਂਗਾ। ਇਹਨਾਂ ਦੇ ਜਿਹੜਾ ਖੂਨ ਆ ਨਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਬੜੇ ਵਾਰੀ ਕਿਹਾ ਕਿ ਜਿਹੜਾ ਮੂੰਹ ਨੂੰ ਲੱਗਿਆ ਹੋਇਆਗਾ ਖੂਨ ਬੰਦੇ, ਜਾਂ ਆਪਾਂ ਕਹਿ ਲਈਏ ਕਿ ਕਿਸੇ ਜਾਨਵਰ ਦੇ ਲੱਗ ਜਾਵੇ ਤਾਂ ਉਹ ਵੱਢਣ ਲੱਗ ਪੈਂਦਾਗਾ। ਇਹਨਾਂ ਦੇ ਅੰਦਰ ਇਨਸਾਨੀਅਤ ਮਰ ਚੁੱਕੀ ਆ। ਇਹਨਾਂ ਦੇ ਅੰਦਰ ਡਰ ਖੌਫ, ਨੌਜਵਾਨਾਂ ਦਾ ਕਾਤਲ ਆ, ਕਿ ਇਹਨਾਂ ਨੂੰ ਉਹ ਕਾਤਲ ਆ ਸੁਪਨੇ ਦੇ ਵਿੱਚ ਨਹੀਂ ਆਉਂਦੇ ਹੋਣਗੇ, ਕਿ ਇਹਨਾਂ ਦੇ ਉੱਪਰ ਉਹ ਕਾਤਲ ਹਿੱਕਾਂ ਉੱਤੇ ਚੜ੍ਹਦੇ ਨਹੀਂ ਹੋਣਗੇ, ਡਰ ਡਰ ਨਹੀਂ ਉੱਠਦੇ ਹੋਣਗੇ। ਜ਼ਾਲਮੋ, ਮਾੜਾ ਮੋਟਾ ਸ਼ਰਮ ਕਰ ਲਓ, ਸ਼ਰਮ। ਇਹ ਪੁਲਿਸ ਰਾਖੀ ਵਾਸਤੇ ਬਣਾਈ ਆ, ਨਾ ਕਿ ਕਿਸੇ ਝੂਠੇ ਪੁਲਿਸ ਮੁਕਾਬਲੇ ਖਾਤਰ ਬਣਾਈ ਆ, ਨਾ ਕਿ ਇਹ ਬਣਾਈ ਆ ਕਿ ਫਲਾਨੇ ਨੂੰ ਥਾਣੇ ਲੈ ਜਾਓ, ਉਹਦੀਆਂ ਹੱਡੀਆਂ ਤੋੜ ਦਿਓ, ਫਲਾਨੇ ਦਾ ਐਨਕਾਊਂਟਰ ਕਰ ਦਿਓ, ਧਮਕੀ ਦੀਆਂ ਹੱਡੀਆਂ ਤੋੜ ਦਿਓ।
ਇਹ ਛਵੀ ਆ ਜਿਹੜੀ ਪੁਲਿਸ ਦੀ ਅੱਜ, ਕੁਝ ਕਾਲੀਆਂ ਭੇਡਾਂ ਜੋ ਪੁਲਿਸ ਦੇ ਵਿੱਚ ਰਲ ਚੁੱਕੀਆਂ ਨੇ, ਆਪਣੇ ਅਹੁਦੇ ਦੇ ਖਾਤਰ, ਆਪਣੇ ਫੀਤੀਆਂ ਵਧਾਉਣ ਦੇ ਖਾਤਰ, ਆਪਣੇ ਲਾਲਚ ਦੇ ਖਾਤਰ, ਆਪਣੇ ਘਰ ਦਾ ਜਿਹੜਾ ਕਿ ਢਿੱਡ ਹੋਰ ਵੱਡਾ ਕਰਨ ਦੇ ਵਾਸਤੇ ਇਹਨਾਂ ਨੂੰ ਤਨਖਾਹਾਂ ਦੇ ਵਿੱਚ ਵਿਸ਼ਵਾਸ ਨਹੀਂ, ਜਾਂ ਆਪਾਂ ਕਹਿ ਦਈਏ ਕਿ ਸੰਤੁਸ਼ਟੀ ਨਹੀਂ। ਇਹਨਾਂ ਨੂੰ 60-70 ਹਜ਼ਾਰ ਤਨਖਾਹ ਦੇ ਨਾਲ ਕੁਝ ਨਹੀਂ ਹੁੰਦਾ। ਇਹਨਾਂ ਨੂੰ ਚਾਹੀਦਾ 2, 4-4 ਲੱਖ ਰੁਪਈਆ ਇੱਕ ਦਿਨ ਦਾ। ਇਹਨਾਂ ਨੂੰ ਚਾਹੀਦੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਹਿੰਗੇ ਮਹਿੰਗੇ ਸ਼ੌਂਕ ਤੇ ਮਹਿੰਗੇ ਮਹਿੰਗੀਆਂ ਜੋ ਇਹ ਕੁੱਤਪਣਾ ਕਰਦੇ ਆ। ਮਾਫ ਕਰਨਾ ਗੱਲ ਜੇ ਕਿਸੇ ਨੂੰ ਚੁਭੀ ਹੋਵੇ। ਉਹ ਕੀ ਕਰਦੇ ਆ, ਜੋ ਜਨਾਨੀਆਂ ਬਾਜ਼ ਕਰਦੇ ਨੇ ਇਹ, ਜੋ ਸ਼ਰਾਬਾਂ ਨਾਲ ਡੱਕ ਕੇ ਲੋਕਾਂ ਉੱਤੇ ਹਵਾ ਮਾਰਦੇ ਆ, ਕਦੇ ਉਹਦੇ ਲੱਤ ਮਾਰੀ, ਕਦੇ ਉਹਦੇ ਮੁੱਕੀ ਮਾਰੀ। ਕਦੇ ਲੋਕ ਪੰਜਾਬ ਦੇ ਨੌਜਵਾਨ ਪੰਜਾਬ ਦੇ ਵਿੱਚੋਂ ਹੀ ਭਰਤੀ ਹੋ ਕੇ, ਪੰਜਾਬ ਦੇ ਪੁਲਿਸ ਦੇ ਵਿੱਚ ਹੀ ਭਰਤੀ ਹੋ ਕੇ, ਅੱਜ ਲੋਕਾਂ ਨੂੰ ਇਹਨਾਂ ਤੋਂ ਇੰਨਾ ਡਰ ਖਤਰਾ ਕਿਉਂ ਲੱਗਣ ਲੱਗ ਪਿਆ? ਕਿਉਂਕਿ ਇੱਕ ਜਿਹੜੀ ਇਹਦੀ ਵਰਦੀ ਪੈ ਜਾਂਦੀ ਹੈ ਖਾਕੀ, ਖਾਕੀ ਵਰਦੀ ਐਡੀ ਬਦਨਾਮ ਹੋ ਚੁੱਕੀ ਆ, ਸਾਰੇ ਦੇਸ਼ਾਂ ਦੇ ਵਿੱਚ ਤਹਿ ਤਹਿ ਹੋ ਰਹੀ ਆ, ਥੂ ਥੂ ਹੋ ਰਹੀ ਆ ਕਿ ਖਾਕੀ ਕਾਰੇ ਕੀ ਕਰ ਰਹੀ ਆ। ਬੜੇ ਇਹਨਾਂ ਤੇ ਜਿਹੜੇ ਗੰਭੀਰ ਤੋਂ ਗੰਭੀਰ ਇਲਜ਼ਾਮ ਲੱਗ ਰਹੇ ਨੇ, ਪਰ ਇਹ ਪੁਲਿਸ ਫਿਰ ਕਿਉਂ ਨਹੀਂ ਸੁਧਰ ਰਹੀ? ਜੇ ਕਹਿੰਦੇ ਕੱਲੀ ਪੰਜਾਬ ਪੁਲਿਸ ਸੁਧਰ ਜਾਵੇ ਨਾ, ਸਾਰਾ ਪੰਜਾਬ ਸੁਧਰ ਜਾਵੇਗਾ। ਪਰ ਇਹਨੂੰ ਜ਼ਿਆਦਾ ਕਹਿ ਦਈਏ ਕਿ ਲੀਡਰ ਸੁਧਰਨ ਨਹੀਂ ਦਿੰਦੇ, ਜਾਂ ਇਹ ਆਪ ਸੁਧਰਨਾ ਚਾਹੁੰਦੇ ਨਹੀਂ, ਜਾਂ ਫਿਰ ਇਹਨਾਂ ਦੇ ਘਰ ਦੇ ਕਿਉਂ ਨਹੀਂ ਕਹਿੰਦੇ ਕਿ ਭਾਈ ਆਪਾਂ ਨੂੰ ਇੰਨੀ ਤਨਖਾਹ ਦੇ ਵਿੱਚ ਗੁਜ਼ਾਰਾ ਹੋ ਜਾਊਗਾ, ਤੁਸੀਂ ਕਿਉਂ ਤਸ਼ੱਦਦ ਕਰਦੇ ਹੋ, ਕਿਉਂ ਸਾਨੂੰ ਮਾੜਾ ਭਲਾ ਅਖਵਾਉਂਦੇ ਹੋ, ਕਿਉਂ ਤੁਸੀਂ ਮਾਂ ਦੇ ਜਿਹੜਾ ਪੇਟ ਵਿੱਚ ਜੰਮੇ ਹੋ ਉਹਨੂੰ ਲਾਜ ਲਾਉਂਦੇ ਹੋ ਉਸ ਦੇ ਪੇਟ ਨੂੰ, ਕਿਉਂ ਤੁਸੀਂ ਆਪਣੇ ਮਾਂ ਪਿਓ ਨੂੰ ਮਾੜਾ ਕਹਾਉਂਦੇ ਹੋ, ਕਿਉਂ ਤੁਸੀਂ ਜੱਗ ਤੋਂ ਜਿਹੜੀਆਂ ਬਦਨਾਮਾਂ ਲੈਂਦੇ ਹੋ? ਫਿਰ ਕੀ ਕੁਛ ਹੁੰਦਾ ਗਾ? ਇਹ ਭੁਗਤਣੀਆਂ ਤਾਂ ਪੈਂਦੀਆਂ ਨੇ। ਪਰ ਅੱਜ ਜਿਹੜੇ ਬਹੁਤੇ ਹੰਕਾਰ ਫਤੂਰ ਚੜ੍ਹਿਆ ਗਾ ਜਿਨ੍ਹਾਂ ਦੇ, ਤੇ ਉਹਨਾਂ ਦਾ ਲਹਿ ਜਾਣਾ ਗਾ। ਆਹ ਦੇਖੋ ਤੁਸੀਂ, ਸੀਬੀਆਈ ਨੇ ਕਿੰਨੇ ਜਿਹੜੇ ਪੁਲਿਸ ਅਫਸਰ ਨੇ ਟੰਗ ਦਿੱਤੇ ਆ 20-20 ਸਾਲੀ ਦੇ ਲਈ, ਕੋਰਟਾਂ ਵੱਲੋਂ ਸਜ਼ਾ ਸੁਣਾਈਆਂ ਗਈਆਂ। ਅੱਜ ਤੋਂ 32-32 ਸਾਲ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਨੌਜਵਾਨਾਂ ਨੂੰ ਘਰਾਂ ਤੋਂ ਚੁੱਕ ਚੁੱਕ ਕੇ ਮਾਰਿਆ ਸੀ। ਪਰ ਸੈਂਕੜੇ ਉਹ ਅਜੇ ਇੰਸਪੈਕਟਰ ਬੈਠੇ ਨੇ ਜਿਨ੍ਹਾਂ ਨੇ ਕਿ ਪਤਾ ਨਹੀਂ ਕਿੰਨੇ ਕਿੰਨੇ ਬੇਦੋਸ਼ੇ ਮੁੰਡੇ ਮਾਰੇ ਨੇ। ਪਰ ਸਾਡੀ ਸਿੱਖ ਕੌਮ ਤਾਂ ਆਪਦੀਆਂ ਲੜਾਈਆਂ ਤੋਂ ਬਿਨਾਂ ਇਹਨਾਂ ਨੂੰ ਕੋਈ ਹੋਰ ਵਿਹਲ ਨਹੀਂ। ਕਦੇ ਜਥੇਦਾਰੀਆਂ ਪਿੱਛੇ ਲੜ ਪਏ, ਕਦੇ ਕੈਲੰਡਰ ਪਿੱਛੇ ਲੜ ਪਏ, ਕਦੇ ਸ਼੍ਰੋਮਣੀ ਕਮੇਟੀ ਦੇ ਵੋਟਾਂ ਪਿੱਛੇ ਲੜ ਪਏ, ਕਦੇ ਫਲਾਨੇ ਪਿੱਛੇ ਲੜ ਪਏ।
ਜੇ ਇਹ ਹੱਕ ਦਵਾ ਦਿੰਦੇ, ਇਨਸਾਫ ਦਵਾ ਦਿੰਦੇ ਲੋਕਾਂ ਨੂੰ, ਤਾਂ ਲੋਕਾਂ ਦਾ ਮਨੋਬਲ ਹੋਰ ਉੱਚਾ ਹੋਣਾ ਸੀ। ਅੱਜ ਡਰਦੇ ਨੌਜਵਾਨ, ਮੈਂ ਕਈ ਘਰਾਂ ਨੂੰ ਪੁੱਛਿਆ ਕਿ ਭਾਈ ਤੁਹਾਡੇ ਮੁੰਡਿਆਂ ਦਾ ਐਨਕਾਊਂਟਰ ਕੀਤਾ ਪੁਲਿਸ ਨੇ ਫੇਕ, ਅੱਜ ਉਹ ਮਾਵਾਂ ਡਰਦੀਆਂ ਨੇ, ਕਹਿੰਦੇ ਜੀ ਅਸੀਂ ਇੰਟਰਵਿਊ ਨਹੀਂ ਦੇਣੀ, ਸਾਨੂੰ ਡਰ ਲੱਗਦਾ ਕਿ ਦੁਬਾਰੇ ਪੁਲਿਸ ਚੱਕ ਕੇ ਸਾਡੇ ਮੁੰਡਿਆਂ ਨੂੰ ਨਾ ਮਾਰ ਦੇਵੇ। ਸਾਡੇ ਪਹਿਲਾਂ ਤਾਂ ਜਿਹੜੇ ਮਰੇ ਆ ਉਹ ਤਾਂ ਮਾਰ ਹੀ ਦਿੱਤੇ। ਹਰ ਇੱਕ ਪਿੰਡ ਦੇ ਵਿੱਚੋਂ ਪੰਜਾਬ ਦਾ ਇਹੋ ਜਿਹਾ ਕੋਈ ਪਿੰਡ ਨਹੀਂ ਬਚਿਆ ਹੋਣਾ ਸ਼ਾਇਦ, ਜਿਸ 'ਚੋਂ ਕਦੇ ਇੱਕ ਮੁੰਡਾ, ਦੋ ਮੁੰਡੇ, ਤਿੰਨ ਮੁੰਡੇ, ਪਿਓ ਪੁੱਤ, ਦੋ ਸਕੇ ਭਰਾ ਚੱਕ ਚੱਕ ਪੁਲਿਸ ਨੇ ਨਾ ਮਾਰੇ ਹੋਣ। ਇਹਨਾਂ ਨੇ ਪੰਜਾਬ ਵਿਹਲਾ ਕਰ ਦਿੱਤਾ ਸੀ 90-92 ਦਹਾਕੇ ਦੇ ਵਿੱਚ। ਇਹ ਹਾਲ ਆ ਪੰਜਾਬ ਪੁਲਿਸ ਦਾ। ਤੁਹਾਨੂੰ ਇੱਕ ਹੋਰ ਵੀਡੀਓ ਸੁਣਾਉਣਾ ਅੱਗੇ ਕਿ ਕਿਵੇਂ ਇਹਨਾਂ ਦੇ ਲਹੂ ਮੂੰਹ ਲੱਗਿਆ ਗਾ ਤੇ ਬੜਾ ਕੁਛ ਇਹਨਾਂ ਦਾ। ਇਹ ਵੀ ਭਲੀ ਭਾਂਤ ਤੁਸੀਂ ਜਾਣਦੇ ਹੋ ਕਿ ਜਦੋਂ ਕਿਸਾਨਾਂ ਦੇ ਨਾਲ ਹੋਇਆ, DIG Mandeep Sandhu ਹੈ ਸ਼ਾਇਦ, ਉਹਨਾਂ ਨੇ ਕਿਸਾਨਾਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਆ ਕਿ ਆਪਣੇ ਆਪ ਜਾਂ ਤਾਂ ਸਰੈਂਡਰ ਕਰ ਦਿਓ, ਆਪਣੇ ਆਪ ਜਾਂ ਤਾਂ ਸਾਡੀਆਂ ਗੱਡੀਆਂ ਦੇ ਵਿੱਚ ਬਹਿ ਜਾਓ, ਨਹੀਂ ਅਸੀਂ 3000 ਆ ਤੇ ਅਸੀਂ ਉਹ ਡੰਡਾ ਵਰ੍ਹਾਵਾਂਗੇ ਤੁਹਾਡੇ ਉੱਤੇ, ਯਾਨੀ ਕਿ ਸਿੱਧੀ ਚੇਤਾਵਨੀ ਦਿੱਤੀ ਤੇ ਫਿਰ ਉਹ ਕਰਕੇ ਵੀ ਦਿਖਾਇਆ ਉਹਨਾਂ ਨੇ। ਯਾਨੀ ਕਿ ਹੁਣ ਜਿਹੜੀਆਂ ਧਮਕੀਆਂ ਕਦੇ ਗੈਂਗਸਟਰ ਦਿੰਦੇ ਸੀ, ਅੱਜ ਉਹ ਧਮਕੀਆਂ ਪੁਲਿਸ ਦੇ ਰਹੀ ਆ, ਸਿੱਖਾਂ ਨੂੰ ਦੇ ਰਹੀ ਆ, ਕਿਸਾਨਾਂ ਨੂੰ ਦੇ ਰਹੀ ਆ, ਜਾਂ ਕੋਈ ਬੋਲਦਾ ਜਿਹੜਾ ਹੱਕ ਸੱਚ ਦੀ ਆਵਾਜ਼ ਚੁੱਕਦਾ ਉਹਨੂੰ ਦੇ ਰਹੀ ਆ। ਉਹ 'ਤੇ ਪਰਚੇ ਪਾ ਦਿਓ, ਉਹਨੂੰ ਅੰਦਰ ਧੱਕ ਦਿਓ, ਉਹਨੂੰ ਜੇਲ੍ਹ ਦੇ ਵਿੱਚ ਧੱਕ ਦਿਓ, ਐਂ ਕੁਝ ਨਹੀਂ ਹੋਣਾ। ਐ ਪੰਜਾਬ ਮੁੱਕਿਆ ਮੁੱਕਣਾ ਨਹੀਂ। ਪਰ ਮਾੜਾ ਮੋਟਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਤੁਸੀਂ ਇਹ ਦੂਸਰੀ ਗੱਲ, DIG ਨੇ ਇਹ ਵੀ ਗੱਲ ਕਹੀ ਆ ਕਿ ਕਿਸਾਨ ਜੇਕਰ ਦੁਬਾਰੇ ਧਰਨਾ ਲਾਉਂਦੇ ਆ, ਅਸੀਂ ਤੇ ਰਿਟਾਇਰ ਨਹੀਂ ਹੋਏ, ਅਸੀਂ ਇੱਥੇ ਹੀ ਆ। ਐਡਾ ਹੰਕਾਰ। ਤੇ ਤੁਹਾਨੂੰ ਅੱਗੇ ਇੱਕ ਵੀਡੀਓ ਸੁਣਾਉਣੇ ਆ, ਉਹਦੇ ਵਿੱਚ ਕੀ ਆ ਜਿਹੜਾ ਅਗਲੀ
ਪੰਜਾਬ ਪੁਲਿਸ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ। ਇੱਕ ਵੇਲਾ ਸੀ ਜਦੋਂ ਕਿਸੇ ਪੰਜਾਬ ਦੇ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ ਕਿ ਪੰਜਾਬ 'ਚ ਜਿਹੜਾ ਕਤਲੇਆਮ ਹੋਇਆ, ਇਹਦੇ ਕਾਰਨਾਂ ਦੀ ਜਾਂਚ ਕਰਾਵਾਂਗਾ ਉੱਚ ਪੱਧਰੀ ਅਦਾਲਤੀ ਕਮਿਸ਼ਨ ਬਣਾ ਕੇ। ਦੱਖਣੀ ਅਫਰੀਕਾ ਦਾ ਕਮਿਸ਼ਨ ਨਹੀਂ ਸੀ ਜੀ। ਮੁਜਰਮਾਂ, ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜ੍ਹਾ ਕਰੂੰਗਾ। ਪਰ ਉਹਨੇ ਇਹਦੇ ਨਾਲ ਵਿਸ਼ਵਾਸਘਾਤ ਕੀਤਾ, ਇਹ ਵਾਅਦਾ ਪੂਰਾ ਨਹੀਂ ਕੀਤਾ। ਉਲਟਾ ਜਿਹੜੇ ਕਾਤਲ ਸੀ, ਸ਼ਿਕਾਰੀ ਸੀ, ਉਹਨਾਂ ਨੂੰ ਅਹੁਦੇ ਬਖਸ਼ੇ, SSP ਲਾਇਆ ਤੇ ਉਹਦੇ ਵਿੱਚ ਹੀ ਅਜ਼ਹਾਰ ਆਲਮ ਤੇ DGP Saini ਨਿਕਲਿਆ ਜੀ। ਸੋ ਅੱਜ ਦਾ ਜਿਹੜਾ ਦੌਰ ਆ, ਬੜਾ ਗੰਭੀਰ ਦੌਰ ਆ। ਇਤਿਹਾਸ ਆ ਜਿਹੜਾ ਆਪਦੇ ਆਪ ਨੂੰ ਉਸ ਰੂਪ 'ਚ ਨਹੀਂ ਦੁਹਰਾਉਂਦਾ ਹੁੰਦਾ। ਪੰਜਾਬ ਪੁਲਿਸ ਨੇ ਇੱਕ ਤਾਂ ਹੈ ਕਿਸਾਨਾਂ ਨਾਲ ਕੀ ਰਵੱਈਆ ਕੀਤਾ, ਮੁੱਖ ਮੰਤਰੀ ਨੇ ਕੀ ਕੀਤਾ, ਇੱਕ ਤਾਂ ਇਹ ਸਵਾਲ ਆ, ਬਹੁਤ ਵੱਡਾ ਗੰਭੀਰ ਸਵਾਲ ਆ ਅੱਜ ਤੱਕ ਮੇਰੇ ਨਹੀਂ ਯਾਦ ਵੀ ਦੁਨੀਆ ਦੇ ਇਤਿਹਾਸ 'ਚ ਕਿਤੇ ਇਹ ਹੋਇਆ ਹੋਵੇ, ਤੁਸੀਂ ਹਥਿਆਰਬੰਦ ਘੋਲ ਲੜ ਰਹੇ ਨੇ ਲੋਕ, ਦੁਸ਼ਮਣ ਦੇਸ਼ ਦੀਆਂ ਫੌਜਾਂ ਨਾਲ ਲੜ ਰਹੇ ਹੋ, ਵੱਖਵਾਦੀ ਨੇ, ਸਿੱਖ ਖਾੜਕੂ ਨੇ, ਉਹਨਾਂ ਨੂੰ ਮੀਟਿੰਗ 'ਚ ਬੁਲਾ ਕੇ ਗ੍ਰਿਫਤਾਰ ਕੀਤਾ ਗਿਆ ਹੋਵੇ।
ਜੀ।
ਜਦੋਂ ਗੱਲਬਾਤ ਹੁੰਦੀ ਆ, ਉਹਨਾਂ ਨੂੰ ਸੁਰੱਖਿਅਤ ਉਹਨਾਂ ਦੇ ਟਿਕਾਣਿਆਂ ਤੋਂ ਲਿਆਇਆ ਜਾਂਦਾ
ਕੀ ਪਹੁੰਚਾਇਆ ਜਾਂਦਾ।
ਤੇ ਪਹੁੰਚਾਇਆ ਜਾਂਦਾ। ਪੰਜਾਬ 'ਚ ਵਿਰੋਧੀ ਧਿਰ ਨਹੀਂ ਰਹੀ, ਕਿਉਂਕਿ ਜਿਵੇਂ ਮੋਦੀ ਨੇ ਕਾਂਗਰਸ ਵਾਲੀਆਂ ਨੀਤੀਆਂ ਨੂੰ ਸਿਰੇ ਤੇ ਲਾਤਾ, ਇਹਨੇ ਉਹਨਾਂ ਦੀਆਂ ਨੀਤੀਆਂ ਨੂੰ ਇਹ ਸਿਰੇ ਤੇ ਲਾਤਾ। ਹੁਣ ਉਹ ਕਹਿੰਦਾ ਕੱਚਿਆਂ ਨੂੰ ਪੱਕੇ ਕਰੂੰ। ਇਹ
ਮੇਰਾ ਮਕਸਦ ਗੱਲ ਸੁਣਾਉਣ ਦਾ ਇਹ ਸੀ, ਇਸ ਵੀਰ ਨੇ ਗੱਲ ਕਹੀ ਹੈ ਕਿ ਪੁਲਿਸ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ ਗਾ। ਇਹੀ ਗੱਲਾਂ ਮੈਂ ਕਹਿੰਦਾ ਆ ਰਿਹਾ, ਕਈ ਦਿਨਾਂ ਤੋਂ ਪਿੱਟਦਾ ਆ ਰਿਹਾ ਗਾ। ਤੇ ਜਿੰਨਾ ਚਿਰ ਭਾਈ ਕਿਸਾਨਾਂ ਨੂੰ ਤੇ ਉਸ ਫੌਜੀ ਜਰਨਲ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਤਾਂ ਓਨਾ ਚਿਰ ਬੋਲਦੇ ਰਹਾਂਗੇ, ਕਿਉਂਕਿ ਅਸੀਂ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਾਂਗੇ। ਅਸੀਂ ਉਸ ਨੌਜਵਾਨ ਜਸਪ੍ਰੀਤ ਜੱਸੂ, ਜੋ ਕਿ NRI ਸੀ, ਮੁੰਡਾ ਕੈਨੇਡਾ ਤੋਂ ਆਇਆ ਸੀ ਬਾਹਰ, ਉਹਦਾ ਜਿਹੜਾ ਐਨਕਾਊਂਟਰ ਹੋਇਆ ਪਟਿਆਲੇ ਦੇ ਵਿੱਚ, ਉਹ 'ਤੇ ਵੀ ਵੱਡੇ ਸਵਾਲ ਖੜ੍ਹੇ ਕੀਤੇ ਗਏ ਨੇ ਪੁਲਿਸ ਮੁਲਾਜ਼ਮ ਵੱਲੋਂ। ਸਾਬਕਾ ਰਿਟਾਇਰ ਆ ਪੁਲਿਸ ਮੁਲਾਜ਼ਮ, ਉਹਨੇ ਕਿਹਾ ਕਿ CBI ਦੀ ਜਾਂਚ ਤੋਂ ਇਹ ਡਰਦੇ ਨੇ ਪੁਲਿਸ ਮੁਲਾਜ਼ਮ, ਇਹਨਾਂ ਨੂੰ ਪਤਾ ਗਾ ਕਿ ਅਸੀਂ ਫੇਕ ਐਨਕਾਊਂਟਰ ਕੀਤਾ ਤੇ 12 ਦੇ 12 ਇਹ ਤਾਂ ਟੰਗੇ ਜਾਣੇ ਆ, ਇੱਥੇ ਨਾਨਕ ਸਿੰਘ ਵੀ ਟੰਗਿਆ ਜਾਣਾ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਅਫਸਰ ਟੰਗੇ ਜਾਣੇ ਨੇ, ਬੜਾ ਕੁਝ ਹੋ ਸਕਦਾ ਗਾ। ਇਸ ਕਰਕੇ ਅੱਜ ਪੰਜਾਬ ਸਰਕਾਰ ਨਹੀਂ ਤਾਂ ਡਿਸਮਿਸ ਕਰ ਦਿੰਦੇ, ਕਿੱਡੀ ਖਾਸ ਗੱਲ ਸੀ, ਪਰ ਪੰਜਾਬ ਸਰਕਾਰ ਅੱਜ ਉਹਨਾਂ ਦੇ ਹੱਕ ਵਿੱਚ ਖੜ੍ਹੀ ਆ ਪੁਲਿਸ ਮੁਲਾਜ਼ਮਾਂ ਦੇ। ਉਹ ਕਹਿੰਦੇ ਆ ਕਿ ਤੁਸੀਂ ਚੰਗਾ ਕੀਤਾ, ਤੁਸੀਂ ਐਨਕਾਊਂਟਰ ਕੀਤਾ, ਚੰਗਾ ਕੀਤਾ, ਤੁਸੀਂ ਕਰਨਲ ਨੂੰ ਕੁੱਟਿਆ, ਚੰਗਾ ਕੀਤਾ। ਕਿਤੇ ਸ਼ਬਦ ਤੁਸੀਂ ਭਗਵੰਤ ਮਾਨ ਦੇ ਮੂੰਹ ਦੇ ਵਿੱਚੋਂ ਇਹ ਲਫ਼ਜ਼ ਨਿਕਲਿਆ ਕਿ ਭਾਈ ਕਰਨਲ ਮਾਮਲੇ ਨਾਲ ਜਿਹੜੀ ਕੁੱਟਮਾਰ ਹੋਈ ਹੈ ਬਹੁਤ ਹੀ ਮੰਦਭਾਗੀ ਹੈ, ਅਸੀਂ ਜਾਂਚ ਕਰਾਵਾਂਗੇ?
ਅੱਜ ਉਹਨਾਂ ਦੀ ਪਤਨੀ ਰੋ ਰੋ ਕੇ, ਬਿਲਕ ਬਿਲਕ ਕੇ ਦੁਹਾਈਆਂ ਦੇ ਰਹੀ ਆ ਤੇ ਕੱਲੀ ਇੱਕ ਔਰਤ, ਮੈਂ ਤਾਂ ਧੰਨ ਜਿਗਰਾ ਕਹਿਣਾ ਉਸ ਕਰਨਲ ਦੀ ਪਤਨੀ ਦਾ ਕਿ ਜਿਹੜੀ ਨੇ ਐਡਾ ਵੱਡਾ ਮੁੱਦਾ ਚੁੱਕਿਆ ਤੇ ਆਪਣੇ ਪਤੀ ਤੇ ਪੁੱਤ ਨੂੰ ਇਨਸਾਫ ਦਿਵਾਉਣ ਦੇ ਲਈ ਸ਼ੇਰਨੀ ਵਾਂਗੂ ਗਰਜੀ ਆ। ਨਹੀਂ, ਅੱਜ ਕੱਲ੍ਹ ਤਾਂ ਔਰਤ ਤਾਂ ਕੀ, ਵੱਡੇ ਵੱਡੇ ਆਪਣੇ ਆਪ ਨੂੰ ਕਹਾਉਂਦੇ, ਜਿਨ੍ਹਾਂ ਦੇ ਪੁੱਤਰਾਂ ਨੂੰ ਪੁਲਿਸ ਮਾਰ ਦਿੰਦੀ ਆ ਸਾਹਮਣੇ ਚੱਕ ਕੇ, ਉਹ ਡਰਦੇ ਅੰਦਰ ਵੜ ਜਾਂਦੇ ਆ। 10-10 ਜਾਣੇ ਹੁੰਦੇ ਆ ਘਰ ਪਰਿਵਾਰ ਦੇ ਵਿੱਚੋਂ। ਕਿਸੇ ਦਾ ਇਹ ਹੀਲਾ ਨਹੀਂ ਪੈਂਦਾ ਕਿ ਅਸੀਂ ਭਾਈ ਹਾਈ ਕੋਰਟ ਚੱਲੀਏ, ਅਸੀਂ ਸੁਪਰੀਮ ਕੋਰਟ ਚੱਲੀਏ, ਅਸੀਂ ਇਨਕੁਆਇਰੀਆਂ ਕਰਵਾਈਏ। ਪਰ ਲੋਕ ਇਸ ਪਾਸੇ ਨਹੀਂ ਪੈਂਦੇ, ਕਹਿੰਦੇ ਜੀ ਸਾਡਾ ਮੁੰਡਾ ਤਾਂ ਮਾਰਤਾ, ਕਿਤੇ ਦੂਜੇ ਨੂੰ ਨਾ ਮਾਰ ਦੇਣ, ਸਾਨੂੰ ਇਹ ਡਰ ਸਤਾਉਂਦਾ ਗਾ। ਤੇ ਇਸ ਕਰਕੇ ਜਿਹੜਾ ਅੱਜ ਕੁਝ ਲੋਕ ਨੇ, ਬੇਸ਼ੱਕ ਤਾਂ 99% ਲੋਕ ਕਰਨਲ ਸਿੰਘ ਦੇ ਪਰਿਵਾਰ ਦੇ ਹੱਕ ਦੇ ਵਿੱਚ ਖੜ੍ਹੇ ਨੇ, ਇੱਕਾ ਦੁੱਕਾ ਲੋਕ ਹੋਣਗੇ ਜਿਹੜੇ ਕਿ ਪੁਲਿਸ ਦੇ ਨਾਲ ਹੋਣਗੇ ਜਾਂ ਵਿਰੋਧੀ ਹੋਣਗੇ, ਉਹ ਲੋਕ ਹੋਣਗੇ। ਪਰ ਸਭ ਤੋਂ ਵੱਡੀ ਗੱਲ ਇੱਥੇ ਫਿਰ ਉਹੀ ਗੱਲ ਆਉਂਦੀ ਆ ਕਿ ਫੌਜ ਕਿਹਨੂੰ ਉਡੀਕ ਰਹੀ ਆ, ਕਿ ਫੌਜ ਕਿਉਂ ਨਹੀਂ ਕਾਰਵਾਈ ਕਰਾ ਰਹੀ ਅਜੇ ਤੱਕ ਇਹਨਾਂ ਮੁਲਾਜ਼ਮਾਂ ਤੇ। ਫੌਜ ਦਾ ਇੱਕ ਇਸ਼ਾਰਾ ਕਾਫੀ ਆ। ਜੇਕਰ ਫੌਜ ਐਡੀ ਤਾਕਤਵਰ ਆ ਇਸ ਦੇਸ਼ ਦੀ, ਤਾਂ ਫਿਰ ਭਗਵੰਤ ਮਾਨ ਤਾਂ ਕੀ, ਇੱਕ ਫੌਜੀ ਵੀਰ ਨੇ ਕਿਹਾ, ਕੱਲ੍ਹ ਇੱਕ ਬਿਆਨ ਦਿੱਤਾ, ਕਹਿੰਦਾ ਫੌਜ ਆਪਣੀ ਆਈ ਤੇ ਆ ਜੇ, ਇਹ ਪੁਲਿਸ ਮੁਲਾਜ਼ਮ ਤਾਂ ਕੀ, ਤਾਂ ਭਗਵੰਤ ਮਾਨ ਦੀ ਸੰਘੀ ਵੀ ਨੱਪ ਲਾਂਗੇ ਅਸੀਂ ਤਾਂ। ਇਹ ਪਰ ਤੁਸੀਂ ਕਿਸ ਨੂੰ ਉਡੀਕਦੇ ਹੋ? ਇਹ ਗੱਲਾਂ ਤੁਸੀਂ ਕਿਸ ਨੂੰ ਉਡੀਕਦੇ ਹੋ? ਅੱਜ ਤੁਹਾਨੂੰ ਹਰ ਇੱਕ ਦੇਸ਼ ਮੂੰਹ ਚਿੜਾਊਗਾ, ਜੇਕਰ ਇਸ ਕਰਨਲ ਸਾਹਿਬ ਦਾ ਇਨਸਾਫ ਨਾ ਹੋ ਸਕਿਆ ਤੇ ਉਹਨਾਂ ਮੁਲਾਜ਼ਮਾਂ ਨੂੰ ਜਿਨ੍ਹਾਂ ਨੇ ਕੁੱਟਿਆ ਕਿ ਦੋਸ਼ੀਆਂ ਨੂੰ ਸਜ਼ਾ ਨਾ ਹੋ ਸਕੀ, ਕਟਹਿਰੇ ਦੇ ਵਿੱਚ ਖੜ੍ਹੇ ਨਾ ਹੋ ਸਕੇ, ਤਾਂ ਸੀਬੀਆਈ ਇਨਕੁਆਇਰੀ ਨਾ ਹੋ ਸਕੀ, ਤਾਂ ਸਭ ਤੋਂ ਵੱਡਾ ਇਹ ਦੁਖਾਂਤ ਹੋਊਗਾ ਜਿਹੜਾ ਕਿ ਆਉਣ ਵਾਲੇ ਹਰ ਇੱਕ ਨਾਗਰਿਕ ਲਈ, ਹਰ ਇੱਕ ਸਿੱਖਾਂ ਦੇ ਲਈ, ਹਰ ਇੱਕ ਕਿਸਾਨ ਦੇ ਲਈ, ਹਰ ਇੱਕ ਜਵਾਨ ਦੇ ਲਈ, ਹਰ ਇੱਕ ਫੌਜੀ ਵੀਰ ਦੇ ਲਈ ਇਹ ਵੱਡੀ ਚੁਣੌਤੀ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੀ ਰਾਏ ਜ਼ਰੂਰ ਦੇਣੀ। ਅਗਲੀ ਵੀਡੀਓ ਤੱਕ ਬਣੇ ਰਹੋ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।